ਸੋ ਇਸ ਪਾਵਨ ਸਥਾਨ ਤੇ, ਇਸ ਪਵਿੱਤਰ ਸਥਾਨ ਤੇ, ਜਿੱਥੇ ਸ਼੍ਰੀ ਰਮਾਇਣ ਕਾਲ ਦੇ ਨਾਲ ਇਸ ਦਾ ਇਤਿਹਾਸ ਜੁੜਿਆ ਹੋਇਆ, ਔਰ ਇਸ ਪਾਵਨ ਜਗ੍ਹਾ ਤੇ ਤੁਹਾਨੂੰ ਇਸ ਵਕਤ ਅਸੀਂ ਦਰਸ਼ਨ ਕਰਵਾਵਾਂਗੇ। ਇਸ ਬਾਰੇ ਥੋੜਾ ਜਾਣਦੇ ਆ। ਇਹ ਜਿਹੜੀ ਜਗ੍ਹਾ ਥੱਲੇ ਮੌਜੂਦ ਹੈ, ਇੱਥੇ ਕੀ ਜਿਹੜਾ ਅ, ਦਰਸ਼ਨ ਕਰਨ ਦੇ ਲਈ ਲੋਕ ਜਿਹੜੇ ਜਾਂਦੇ?
ਇਹ ਜਲ ਦੇ ਜੇ ਦਰਸ਼ਨ ਕਰਦੇ ਨੇ, ਜਲ ਕਾ ਛੱਟਾ ਲੈਣ ਜਾਂਦੇ ਆ। ਇਹ ਜੋ ਅੰਮ੍ਰਿਤ ਪੂਰੀ ਹੋ ਜਾਂਦੀ ਹੈ, ਜੋ ਮੰਗੇ ਮਾਤਾ ਕੋਲ ਮਿਲ ਜਾਂਦਾ ਹੈ।
ਇੱ- ਇੱਥੇ ਕੀ ਇਤਿਹਾਸ ਕੀ ਹੈ?
ਇਹ ਸੀਤਾ ਮਾਤਾ ਆਪਣੇ ਬੱਚੋਂ ਕਾ ਇਸ਼ਨਾਨ ਕਰਾਤੀ ਸੀ, ਨਾਲੇ ਆਪਣੇ ਬੱਚੋਂ ਕੇ ਲੰਗੋਟ ਧੋਂਦੀ ਸੀ। ਜਿਸ ਬੀਬੀ ਦਾ ਬੱਚਾ ਨਹੀਂ ਹੁੰਦਾ, ਉਹ ਬੀਬੀ ਥੱਲੇ ਜਾ ਕੇ ਇਸ਼ਨਾਨ ਕਰਕੇ ਆਉਂਦੀ, ਫਿਰ ਸੀਤਾ ਮਾਤਾ ਉਹਦੀ ਝੋਲੀ ਭਰ ਪੋਦੀ ਦੱਤ ਮਿਲ ਜਾਂਦੀ ਸੀ। ਇਹ ਆ ਉਨਕਾ।
ਤੋ ਆਓ ਇਸ ਪਾਵਨ ਸਥਾਨ ਦੇ ਉੱਪਰ, ਕਿਉਂਕਿ ਵੱਖ-ਵੱਖ ਜਿਹੜੀਆਂ ਮੰਨਤ ਨੇ ਲੋਕ ਮੰਨਦੇ ਨੇ, ਜੋ ਕਿ ਮਾਨਤਾ ਹੈ ਇਸ ਮੰਦਿਰ ਦੀ, ਔਰ ਅ, ਸ਼੍ਰੀ ਰਮਾਇਣ ਕਾਲ ਦੇ ਨਾਲ ਜਿੱਥੇ ਇਸ ਮੰਦਿਰ ਦਾ ਪਾਵਨ ਜਿਹੜਾ ਇਤਿਹਾਸ ਜਿਹੜਾ ਹੈ, ਉਹ ਜੁੜਿਆ ਹੋਇਆ ਹੈ। ਸੋ ਇੱਕ ਵਾਰ ਤੁਹਾਨੂੰ ਜ਼ਰੂਰ ਇਸ ਪਾਵਨ ਸਥਾਨ ਤੇ ਦਰਸ਼ਨ ਕਰਵਾਵਾਂਗੇ, ਔਰ ਜਿੱਥੇ ਇਸ ਸਥਾਨ ਦੇ ਉੱਪਰ ਦੇਸ਼ ਵਿਦੇਸ਼ ਤੋਂ ਨਤਮਸਤਕ ਹੋਣ ਦੇ ਲਈ ਜਿਹੜੇ ਸ਼ਰਧਾਲੂ ਜਿੱਥੇ ਪਹੁੰਚਦੇ ਨੇ, ਔਰ ਇਸ ਪਵਿੱਤਰ ਸਥਾਨ ਤੇ ਇੱਥੇ ਜੋ ਪਵਿੱਤਰ ਜਿਹੜੀ ਬਾਉਲੀ ਹੈ, ਜਿੱਥੇ ਦੱਸਿਆ ਜਾਂਦਾ ਹੈ ਕਿ ਮਾਤਾ ਸੀਤਾ ਜੀ ਜਿਹੜੇ ਨੇ ਇੱਥੇ ਜਿਹੜਾ ਨੇ ਲਵ ਕੁਸ਼ ਨੂੰ ਔਰ ਇਸ ਪਵਿੱਤਰ ਸਥਾਨ ਤੇ ਜਿਹੜਾ ਇਸ਼ਨਾਨ ਜਿਹੜਾ ਕਰਵਾਇਆ ਕਰਦੇ ਸੀ, ਔਰ ਬਹੁਤ ਹੀ ਪਾਵਨ ਜਿਹੜਾ ਇਤਿਹਾਸ ਇਸ ਸਥਾਨ ਦਾ ਜਿਹੜਾ ਜੁੜਿਆ ਹੋਇਆ ਹੈ। ਇਹ ਪਵਿੱਤਰ ਬਾਉਲੀ ਹੈ ਪ੍ਰਾਚੀਨ, ਜਿਹੜੇ ਤੁਸੀਂ ਇਸ ਵਕਤ ਦਰਸ਼ਨ ਕਰ ਰਹੇ ਹੋ, ਔਰ ਸ਼੍ਰੀ ਰਾਮ ਤੀਰਥ ਧਾਮ ਦੇ ਉੱਪਰ ਇਹ ਜਿਹੜਾ ਸਥਾਨ ਜਿਹੜਾ ਜਿੱਥੇ ਦਰਸ਼ਨ ਕਰਨ ਦੇ ਲਈ ਦੇਸ਼ ਵਿਦੇਸ਼ ਤੋਂ ਸ਼ਰਧਾਲੂ ਜਿਹੜੇ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ, ਔਰ ਪ੍ਰਾਚੀਨ ਕਾਲ ਦੇ ਨਾਲ, ਸ਼੍ਰੀ ਰਮਾਇਣ ਕਾਲ ਦੇ ਨਾਲ ਇਸ ਪਾਵਨ ਸਥਾਨ ਦਾ ਇਤਿਹਾਸ ਜੁੜਿਆ ਹੋਇਆ ਹੈ। ਸੋ ਇਸ ਤੋਂ ਬਾਅਦ ਤੁਹਾਨੂੰ ਅਸੀਂ ਹੁਣ ਲੈ ਕੇ ਚੱਲਾਂਗੇ ਉਸ ਪਾਵਨ ਸਥਾਨ ਦੇ ਉੱਪਰ ਜਿੱਥੇ ਲਵ ਕੁਸ਼ ਜਿੱਥੇ ਲਵ ਕੁਸ਼ ਜੀ ਨੂੰ ਵਾਲਮੀਕੀ ਜੀ ਦੇ ਵੱਲੋਂ ਜਿਹੜੀ ਹੈ ਸਿੱਖਿਆ ਜਿਹੜੀ ਦਿੱਤੀ ਗਈ, ਵਿੱਦਿਆ ਦੇ ਨਾਲ ਨਾਲ ਸ਼ਸਤਰ ਵਿੱਦਿਆ, ਉਹ ਇਸ ਪਾਵਨ ਮੰਦਿਰ ਦੇ ਵਿੱਚ ਜਿੱਥੇ ਉਹਨਾਂ ਨੂੰ ਅ, ਜਿਹੜਾ ਵਿੱਦਿਆ ਗ੍ਰਹਿਣ ਕਰਵਾਈ ਗਈ। ਔਰ ਇਸੇ ਸਥਾਨ ਤੋਂ ਜਦੋਂ ਅਸੀਂ ਨਿਕਲਦੇ ਹਾਂ ਤਾਂ ਕੁਛ ਹੀ ਦੂਰੀ ਦੇ ਉੱਪਰ ਜਿਹੜਾ ਇਹ ਮੰਦਿਰ ਜਿਹੜਾ ਉਹ ਸਥਿਤ ਹੈ। ਸੋ ਉਹ ਵੀ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ। ਜਿਹੜਾ ਇਹ ਸਾਹਮਣੇ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਇੱਥੋਂ ਬਾਹਰ ਨਿਕਲਦੇ ਹਾਂ ਹੀ ਬਿਲਕੁਲ ਸਾਹਮਣੇ ਇਹ ਮੰਦਿਰ ਹੈ, ਜਿੱਥੇ ਸਾਹਮਣੇ ਤਸਵੀਰ ਇੱਕ ਵਾਰ ਜ਼ਰੂਰ ਦਿਖਾਵਾਂਗੇ ਕਿ ਲਿਖਿਆ ਹੋਇਆ ਲਵ ਕੁਸ਼ ਪਾਠਸ਼ਾਲਾ ਔਰ ਜਨਮ ਸਥਾਨ। ਭਗਵਾਨ ਵਾਲਮੀਕੀ ਜੀ ਮਹਾਰਾਜ ਇਸ ਜਗ੍ਹਾ ਤੇ ਬੈਠ ਕੇ ਲਵ ਕੁਸ਼ ਯੋਧਿਆਂ ਨੂੰ ਵਿੱਦਿਆ ਅਤੇ ਸ਼ਸਤਰ ਵਿੱਦਿਆ ਜਿਹੜੀ ਹੈ ਇਸੇ ਸਥਾਨ ਦੇ ਉੱਪਰ ਜਿਹੜੀ ਸਿਖਾਈ ਸੀ, ਅਤੇ ਰਮਾਇਣ ਜੀ ਦੀ ਜਿਹੜੀ ਰਚਨਾ ਕੀਤੀ ਗਈ ਇਸੇ ਇਤਿਹਾਸਿਕ ਸਥਾਨ ਦੇ ਉੱਪਰ ਜੋ ਹੈ ਉਹ ਕੀਤੀ ਗਈ ਸੀ।